ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ, ਅੱਜ ਪੰਜ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਚੱਲ ਰਿਹਾ। ਅੱਜ ਸਾਡੇ ਬੱਚੇ ਨੌਂ ਸੀਗੇ ਜਿਨ੍ਹਾਂ ਦਾ ਟ੍ਰਾਇਲ ਸੀਗਾ। ਨੌਂ ਦੇ ਵਿੱਚੋਂ ਇੱਕ ਬੱਚਾ ਸਾਡਾ ਰੇਸ ਚੋਂ ਫੇਲ ਹੋ ਚੁੱਕਿਆ ਤੇ ਅੱਠ ਦੇ ਅੱਠ ਬੱਚੇ ਸਾਡੇ ਫਿਜ਼ੀਕਲ ਫਿੱਟ ਹੋ ਕੇ, ਡਾਕੂਮੈਂਟ ਚੋਂ ਫਿੱਟ ਹੋ ਕੇ, ਹਾਈਟ ਚੋਂ ਫਿੱਟ ਹੋ ਕੇ, ਕੱਦ ਚੋਂ ਫਿੱਟ ਹੋ ਕੇ ਆ ਚੁੱਕਿਆ। ਦਿਖਾਓ ਵੀ ਟੋਕਨ ਆਪਦੇ, ਟੋਕਨ ਦਿਖਾਓ ਜਿਹੜੇ ਫਿੱਟ ਹੋ ਚੁੱਕੇ ਆ। ਕੱਢ ਸਲਿੱਪ। ਠੀਕ ਹੈ, ਅੱਠ ਜਾਣੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਇੱਕ ਅੱਠ। ਠੀਕ ਹੈ ਵੀ ਇਹਨਾਂ ਦਾ ਹੈਗਾ ਮੈਡੀਕਲ ਬੱਚਿਆਂ ਦਾ, ਇਹ ਮੈਡੀਕਲ ਵੀ ਤੁਹਾਨੂੰ ਫਿੱਟ ਮਿਲਣਗੇ। ਤੇ ਬਾਕੀ ਤੇ ਸਾਡੇ ਹੈਗਾ ਚੌਦਾਂ ਬੱਚੇ ਆ ਖੜੇ ਆ ਪਿੱਛੇ, ਇਹਨਾਂ ਦੀ ਹੈਗੀ ਆ ਕੱਲ ਨੂੰ ਰੇਸ ਹੈ, ਫਿਰ ਹੈਗੀ ਆ ਸਾਡੇ ਬੱਚਿਆਂ ਦੀ ਪਰਸੋਂ ਰੇਸ, ਫਿਰ ਚੌਥੇ ਰੇਸ। ਜਿੰਨੇ ਦਿਨ ਭਰਤੀ ਚੱਲਣੀ ਆ ਮਹਾਂਵੀਰ ਅਕੈਡਮੀ ਦੇ ਯੋਧੇ ਉਹਨਾਂ ਦਿਨ ਹੀ ਹਿੱਸਾ ਲੈਣਗੇ। ਨਾ ਤਾਂ ਇਹ ਅੱਜ ਤੱਕ ਕਿਸੇ ਤੋਂ ਹਾਰੇ ਆ ਨਾ ਹਾਰਨ। ਠੀਕ ਆ, ਬਾਕੀ ਵਧੀਆ ਬੱਚੇ ਆ ਬਈ, ਹੋਰ ਵੀ ਮਾਵਾਂ ਦੇ ਪੁੱਤ ਆਉਂਦੇ ਆ ਮਿਹਨਤ ਕਰਕੇ, ਉਹ ਵੀ ਫਿੱਟ ਹੋ ਰਹੇ ਆ। ਅਸੀਂ ਤਾਂ ਬੋਲਦੇ ਆ ਇਦਾਂ, ਸਾਡਾ ਮਿਹਨਤ ਕਰਾਈ ਹੋਈ ਆ ਇਹਨਾਂ ਨੂੰ ਬੱਚਿਆਂ ਨੂੰ। ਠੀਕ ਆ ਵੀ, ਤੇ ਬਾਕੀ ਜਿਹੜੇ ਬੱਚੇ ਆਰਮੀ ਨੂੰ ਪਿਆਰ ਕਰਦੇ ਆ, ਆਪਾਂ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਰਹਿੰਦੇ ਆ। ਠੀਕ ਹੈ, ਉਹ ਬੱਚੇ ਵਧੀਆ ਫਿੱਟ ਹੋਣ, ਵਧਣ ਫੁੱਲਣ, ਵਰਦੀ ਪਾਉਣ। ਠੀਕ ਆ ਵੀ, ਤੇ ਕਿੰਨਾ ਟਾਈਮ ਆਇਆ ਵੀ ਤੇਰਾ? ਵਧੀਆ, ਕਿਹੜੇ ਗਰੁੱਪ 'ਚ ਰੇਸ ਲਾਈ ਆ?
ਤੀਸਰੇ ਗਰੁੱਪ ਸਰ।
ਤੇਰੀ?
ਗੁੱਡੀ। ਪਹਿਲੇ ਜੀ। ਚੌਥੇ 'ਚ ਜੀ। ਗੱਡੀ।
ਗੁੱਡੀ।
ਗੁੱਡੀ।
ਠੀਕ ਆ ਵੀ, ਦੋ ਬੰਦੇ ਹੀ ਆ ਚੌਥੇ ਵਾਲੇ, ਬਾਕੀ ਸਾਰੇ ਸਹੀ ਰੇਸ ਭੱਜੇ ਆ। ਠੀਕ ਹੈ, ਇਹ ਬੱਚੇ ਦੇ ਸੈੱਲ ਘਟ ਗਏ ਸੀ, ਫੇਰ ਵੀ ਅੱਜ ਰੇਸ ਫਿੱਟ ਬੈਠਾ ਗਾ। ਸੈੱਲ ਘਟੇ ਰਹੇ ਪੰਦਰਾਂ ਦਿਨ ਮਿਹਨਤ ਹੀ ਨਹੀਂ ਕਰੀ ਇਹਨੇ ਬੱਚੇ ਨੇ। ਠੀਕ ਹੈ, ਆਹ ਬੱਚੇ ਨੇ ਕਿੰਨੇ ਦਿਨ ਲਾਏ ਆ ਸਾਡੇ ਲਵੇ?
ਚੌਦਾਂ ਦਿਨ ਸਰ।
ਸਿਰਫ ਚੌਦਾਂ ਦਿਨ ਲਾਇਆ, ਪੰਦਰਵੇਂ ਦਿਨ ਇਹ ਆਪਣੇ ਲਵੇ ਟ੍ਰਾਇਲ ਤੇ ਆ ਗਿਆ ਇੱਥੇ। ਅੱਜ ਉਹ ਵੀ ਰਿਜ਼ਲਟ ਮਿਲ ਚੁੱਕਿਆ ਇਹਨੂੰ। ਠੀਕ ਹੈ, ਬਾਕੀ ਆਪਾਂ ਬੱਚਿਆਂ ਨੂੰ ਗਾਈਡ ਹੀ ਇਦਾਂ ਦਾ ਕਰਦੇ ਆ ਵੀ ਬੱਚੇ ਆਪਣੇ ਸ਼ੇਰ ਬਣ ਜਾਂਦੇ ਆ, ਪੂਰੇ ਵਧੀਆ ਰਿਜ਼ਲਟ ਦਿੰਦੇ ਆ। ਠੀਕ ਆ ਵੀ, ਇਹਨਾਂ ਦੀਆਂ ਮਾਵਾਂ ਦੇ ਬਾਪ ਦੇ ਜਿਹੜੇ ਸੁਪਨੇ ਹੁੰਦੇ ਆ ਆਪਾਂ ਪੂਰੇ ਕਰਕੇ ਭੇਜਦੇ ਆ। ਬਾਕੀ ਜੇ ਤੁਸੀਂ ਵੀ ਆਰਮੀ ਨੂੰ ਪਿਆਰ ਕਰਦੇ ਆ, ਤੁਹਾਡੇ ਸਾਰਿਆਂ ਲਈ
ਜੈ ਹਿੰਦ।